ਆ ਪਿੰਡ ਦੇ ਵਿੱਚ ਪਰਚੀ ਪਾ ਕੇ ਚੁਣ ਲਿਆ ਸਰਪੰਚ। ਦੇਖੋ, ਜਦੋਂ ਬਣ ਗਿਆ ਸਰਪੰਚ ਤਾਂ ਪੈ ਗਿਆ ਰੋਲਾ, ਵੱਜੇ ਲਲਕਾਰੇ। ਮੌਕੇ ਦੀ ਬੜੀ ਵੀਡੀਓ ਹੋ ਰਹੀ ਹੈ ਤੇਜ਼ੀ ਨਾਲ ਵਾਇਰਲ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਤਾਂ ਜੋ ਹੋਰ ਪਿੰਡਾਂ ਦੇ ਲੋਕ ਇਸ ਵੀਡੀਓ ਨੂੰ ਦੇਖ ਕੇ ਕੁਝ ਨਾ ਕੁਝ ਜ਼ਰੂਰ ਸਿੱਖਣ।
ਇੱਕ ਰੱਖ ਲੈ ਇੱਕ।
ਖੜ ਦੋ, ਬੱਚੀ ਖੋਲ ਦੇ।
ਜੋ ਖੜ ਸਾਰਿਆਂ ਨੂੰ ਪਤਾ ਲੱਗ ਜਾਣਾ।
ਮੈਂ।